ਗੱਲ ਕਰਦੇ ਹਾਂ tarn taran ਦੀ। tarn taran ਦੇ ਵਿੱਚ ਐਨਕਾਊਂਟਰ ਕੀਤਾ ਗਿਆ, ਇੱਕ ਬਦਮਾਸ਼ ਨੂੰ ਢੇਰ ਕੀਤਾ ਗਿਆ। ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਦਰਅਸਲ ਇਹ ਮੁਠਭੇੜ ਹੋਈ ਹੈ। ਮੁਠਭੇੜ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਸੁਖਬੀਰ ਸਿੰਘ ਕੋਟਲੀ ਦੇ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ। ਕਰਿਆਨਾ ਵਪਾਰੀ ਦੇ ਕਤਲ ਕੇਸ ਦੇ ਵਿੱਚ ਇਹ ਮੁਲਜ਼ਮ ਲੋੜੀਂਦਾ ਸੀ, ਤਾਂ ਇਸੇ ਚੱਲਦੇ ਐਨਕਾਊਂਟਰ ਹੋਇਆ ਹੈ, ਜਿਸ ਦੇ ਵਿੱਚ ਬਦਮਾਸ਼ ਢੇਰ ਹੋ ਗਿਆ। ਤਾਂ ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਦਰਅਸਲ ਇਹ ਮੁਠਭੇੜ ਹੋਈ ਹੈ। ਮੁਠਭੇੜ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਸੁਖਬੀਰ ਸਿੰਘ ਕੋਟਲੀ ਦੇ ਵਜੋਂ ਮੁਲਜ਼ਮ ਦੀ ਜੋ ਹੈ ਪਛਾਣ ਹੋਈ ਹੈ। ਦੱਸ ਦਈਏ ਕਿ ਕਰਿਆਨਾ ਵਪਾਰੀ ਕਤਲ ਕੇਸ ਦੇ ਵਿੱਚ ਇਹ ਮੁਲਜ਼ਮ ਜੋ ਹੈ ਲੋੜੀਂਦਾ ਸੀ, ਇਸੇ ਦੇ ਚੱਲਦੇ ਇਹ ਕਾਰਵਾਈ ਕੀਤੀ ਗਈ ਹੈ। ਤਾਂ ਪੁਲਿਸ ਦੇ ਨਾਲ ਜਦ ਜਦ ਮੁਠਭੇੜ ਹੋਈ ਤਾਂ ਬਦਮਾਸ਼ ਦੇ ਵੱਲੋਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਬਦਮਾਸ਼ ਜੋ ਹੈ ਢੇਰ ਹੋ ਗਿਆ। ਹਾਲਾਂਕਿ ਜੋ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ, ਉਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ tarn taran ਦੇ ਵਿੱਚ ਇਹ ਮੁਠਭੇੜ ਹੋਈ ਹੈ, ਜਿੱਥੇ ਬਦਮਾਸ਼ ਢੇਰ ਹੋਇਆ ਹੈ। ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਇਹ ਮੁਠਭੇੜ ਦੇਖਣ ਨੂੰ ਮਿਲੀ ਹੈ। ਸੁਖਬੀਰ ਸਿੰਘ ਕੋਟਲੀ ਦੇ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ।
ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਕਾਰ ਦੇ ਉੱਪਰ ਸੀਆਈਏ ਇੰਸਪੈਕਟਰ ਸਾਹਿਬ ਨੇ ਆਪਣੀ ਟੀਮ ਦੇ ਨਾਲ ਇਹਨੂੰ ਚੇਸ ਕੀਤਾ ਸੀਗਾ। ਉਹ ਚੇਸ ਕਰਕੇ ਇਸ ਜਗ੍ਹਾ ਦੇ ਵਿੱਚ ਜਦੋਂ ਐਂਟਰ ਕਾਰ ਕੀਤੀ ਹੈਗੀ ਆ, ਉਹ ਕਾਰ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ। ਤਾਂ ਉਸ ਨੂੰ ਜੋ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਸਪੈਕਟ ਨੇ, ਜਿਹੜਾ ਆਦਮੀ ਗੱਡੀ ਚਲਾ ਰਿਹਾ ਸੀਗਾ, ਉਸਨੇ ਫਾਇਰ ਕੀਤਾ ਹੈਗਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਵਿੱਚ ਸਾਡੇ ਇੱਕ ਇੰਸਪੈਕਟਰ ਸਾਹਿਬ, ਸੀਆਈਏ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋਇਆ ਔਰ ਜਵਾਬੀ ਫਾਇਰ ਦੇ ਵਿੱਚ ਉਹ ਬੰਦਾ ਕ੍ਰਿਟੀਕਲੀ ਇੰਜਰਡ ਹੋ ਗਿਆ ਸੀਗਾ ਔਰ ਹਸਪੀਟਲ ਉਹਨੂੰ ਭੇਜਿਆ ਗਿਆ ਸੀਗਾ ਟ੍ਰੀਟਮੈਂਟ ਵਾਸਤੇ, ਪਰ ਹੁਣੇ ਕਨਫਰਮ ਹੋਇਆ ਕਿ ਉਸ ਦੀ ਡੈਥ ਹੋ ਗਈ ਹੈ। ਸੈਕੰਡਲੀ ਜਿਹੜਾ ਹੈਗਾ, ਇਹ ਕਾਰ ਜਿਹੜੀ ਹੈ ਇਹ ਪਰਸੋਂ ਇੱਥੋਂ ਸਿਟੀ ਤੋਂ ਹੀ ਚੋਰੀ ਹੋਈ। ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਕਾਰ ਦੇ ਉੱਪਰ ਸੀਆਈਏ ਇੰਸਪੈਕਟਰ ਸਾਹਿਬ ਨੇ ਆਪਣੀ ਟੀਮ ਦੇ ਨਾਲ ਇਹਨੂੰ ਚੇਸ ਕੀਤਾ ਸੀਗਾ। ਉਹ ਚੇਸ ਕਰਕੇ ਇਸ ਜਗ੍ਹਾ ਦੇ ਵਿੱਚ ਜਦੋਂ ਐਂਟਰ ਕਾਰ ਕੀਤੀ ਹੈਗੀ ਆ, ਉਹ ਕਾਰ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ। ਤਾਂ ਉਸ ਨੂੰ ਜੋ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਸਪੈਕਟ ਨੇ, ਜਿਹੜਾ ਆਦਮੀ ਗੱਡੀ ਚਲਾ ਰਿਹਾ ਸੀਗਾ, ਉਸਨੇ ਫਾਇਰ ਕੀਤਾ ਹੈਗਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਵਿੱਚ ਸਾਡੇ ਇੱਕ ਇੰਸਪੈਕਟਰ ਸਾਹਿਬ, ਸੀਆਈਏ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋਇਆ ਔਰ ਜਵਾਬੀ ਫਾਇਰ ਦੇ ਵਿੱਚ ਉਹ ਬੰਦਾ ਕ੍ਰਿਟੀਕਲੀ ਇੰਜਰਡ ਹੋ ਗਿਆ ਸੀਗਾ ਔਰ ਹਸਪੀਟਲ ਉਹਨੂੰ ਭੇਜਿਆ ਗਿਆ ਸੀਗਾ ਟ੍ਰੀਟਮੈਂਟ ਵਾਸਤੇ, ਪਰ ਹੁਣੇ ਕਨਫਰਮ ਹੋਇਆ।
ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸਿਧਾਰਥ ਅਰੋੜਾ ਫੋਨ ਲਾਈਨ ਤੇ ਜੁੜੇ ਹੋਏ ਨੇ। ਸਿਧਾਰਥ, ਕੀ ਕੁਝ ਜਾਣਕਾਰੀ ਹੈ? ਇਹ ਜੋ ਮੁਲਜ਼ਮ ਹੈ ਢੇਰ ਦੱਸਿਆ ਜਾ ਰਿਹਾ ਹੈ, ਜੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੱਸੇ ਜਾ ਰਹੇ ਨੇ?
ਜੇ ਗੱਲ ਕੀਤੀ ਜਾਵੇ ਤਾਂ ਇੱਕ ਜਿਹੜੀ ਆ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਮੁਕਾਬਲਾ ਹੋਇਆ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਅਤੇ ਇੱਕ ਬਦਮਾਸ਼ ਜਿਹੜਾ ਢੇਰ ਹੋ ਚੁੱਕਾ ਹੈ। ਦੱਸ ਦਈਏ ਕਿ ਮਾਮਲਾ ਸਾਰਾ ਇਸ ਤਰੀਕੇ ਦਾ ਸੀ ਕਿ ਇਹ ਸੁਖਬੀਰ ਸੁੱਖਾ ਨਾਮ ਦਾ ਆਰੋਪੀ ਹੈ, ਜਿਸ ਵੱਲੋਂ ਜਿਹੜੀਆਂ ਕਈ ਸਨੈਚਿੰਗ ਦੀਆਂ ਵਾਰਦਾਤਾਂ ਤੋਂ ਇਲਾਵਾ ਜਿਹੜਾ ਪਿਛਲੇ ਦਿਨੀ ਭੁੱਲਰ ਪਿੰਡ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਸ਼ਿਕਾਰਾ ਬਣਾਇਆ ਗਿਆ ਸੀ, ਜਿੱਥੇ ਉਸ ਵੱਲੋਂ ਇੱਕ ਲੁੱਟ ਕੀਤੀ ਗਈ ਅਤੇ ਉੱਥੇ ਇੱਕ ਬੰਦੇ ਦਾ ਜਿਹੜਾ ਮਰਡਰ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੀ ਪਿਕਚਰ ਵੀ ਜਾਰੀ ਕੀਤੀ ਅਤੇ ਪੁਲਿਸ ਲਗਾਤਾਰ ਇਸ ਦਾ ਪਿੱਛਾ ਕਰ ਰਹੀ ਸੀ। ਔਰ ਕੱਲ੍ਹ ਹੀ ਜਿਹੜਾ ਗੁਰਦਾਸਪੁਰ ਤੋਂ ਇੱਕ ਗੱਡੀ ਵੀ ਖੋਹੀ ਗਈ ਸੀ, ਜਿਸ ਤੋਂ ਬਾਅਦ ਫਿਰ Tarn Taran ਐਂਟਰ ਕਰਦਾ ਤਾਂ ਝਗੜਾ ਹੁੰਦਾ, ਉੱਥੇ ਦੀ ਗੱਡੀ ਜਿਹੜੀ ਹੈ ਸੜ ਜਾਂਦੀ ਹੈ, ਜਿਸ ਤੋਂ ਬਾਅਦ ਫਰਾਰ ਹੋ ਜਾਂਦਾ। ਫਿਲਹਾਲ ਪੁਲਿਸ ਇਸ ਮਾਮਲੇ ਇਸ ਮਾਮਲੇ ਤੇ ਵੀ ਤਫਤੀਸ਼ ਕਰ ਰਹੀ ਸੀ ਔਰ ਇੱਕ ਜਿਹੜੀ ਹੈ ਗੱਡੀ Tarn Taran ਤੋਂ ਸਨੈਚ ਹੁੰਦੀ ਹੈ ਜੈਨ ਕਾਰ, ਜਿਸ ਦੇ ਵਿੱਚ ਸਵਾਰ ਹੋ ਕੇ ਅੱਜ ਇਹ ਗੋਇੰਦਵਾਲ ਸਾਹਿਬ ਨੂੰ ਆ ਰਿਹਾ ਸੀ, ਤਾਂ ਪੁਲਿਸ ਇਸ ਦਾ ਨੂੰ ਜਦੋਂ ਭਨਕ ਲੱਗੀ ਤਾਂ ਕਿ ਪੁਲਿਸ ਨੇ ਇਸ ਦਾ ਪਿੱਛਾ ਕੀਤਾ, ਜਿਸ ਦੇ ਦੌਰਾਨ ਇਸ ਨੇ ਪੁਲਿਸ ਉੱਪਰ ਫਾਇਰਿੰਗ ਕੀਤੀ।
ਜੀ
ਹਾਲਾਂਕਿ ਇਸ ਇਸ ਵੱਲੋਂ ਪੁਲਿਸ ਵੱਲੋਂ ਵੀ ਜਿਹੜੀ ਅੱਗੋਂ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਦੋ ਪੁਲਿਸ ਕਰਮਚਾਰੀ ਜਿਹੜੇ ਨੇ ਜ਼ਖਮੀ ਹੋਏ ਨੇ, ਜੋ ਇੱਕ ਸੀਆਈ ਇੰਚਾਰਜ ਦੱਸੇ ਜਾ ਰਹੇ ਨੇ ਔਰ ਉਹਨਾਂ ਦਾ ਗਨਮੈਨ ਔਰ ਜਿਹੜਾ ਸੁਖਬੀਰ ਸੁੱਖਾ ਹੈ, ਇਸ ਦੇ ਜਿਹੜੀ ਹੈ ਗੋਲੀ ਲੱਗਣ ਨਾਲ ਇਸ ਦੀ ਜਿਹੜੀ ਹੈ ਜਦੋਂ ਗੋਲੀ ਲੱਗੀ ਤਾਂ ਇਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਘੋਸ਼ਿਤ ਕਰ।
ਜੀ ਜੀ ਸ਼ੁਕਰੀਆ ਸਰਦਾਰ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ Tarn Taran ਦੇ ਵਿੱਚ ਐਨਕਾਊਂਟਰ ਕੀਤਾ ਗਿਆ, ਜਿੱਥੇ ਇੱਕ ਬਦਮਾਸ਼ ਨੂੰ ਢੇਰ ਕਰ ਦਿੱਤਾ ਗਿਆ। ਹਾਲਾਂਕਿ ਦੋ ਜੋ ਪੁਲਿਸ ਮੁਲਾਜ਼ਮ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਪਿੱਛਾ ਕਰਦੇ ਰਹੇ।